ਕਿਹੜੇ ਪਾਸੇ ਸ਼ੁਰੂ ਕਰੀਏ ਆਪਾਂ? ਤੇ ਸਾਰੇ ਪਾਸੇ ਦੀ ਗੱਲ ਕਰਨੀ ਹੌਲੀ ਹੌਲੀ।
ਹੂੰ ਹੂੰ
ਕਿਤੇ ਤੇ ਵੋਟਾਂ ਸ਼ਾਂਤੀ ਨਾਲ ਪੈ ਗਈਆਂ, ਕਿਤੇ ਵੋਟਾਂ ਦੇ ਵਿੱਚ ਅਸ਼ਾਂਤੀ ਬੜੀ ਫੈਲ ਗਈ ਹੈ, ਅਤੇ ਜਿਹੜੀਆਂ ਚੀਜ਼ਾਂ ਦਾ ਡਰ ਸੀ, ਜ਼ੋਰਾ ਜ਼ੋਰੀ, ਉਹ ਪਹਿਲਾਂ ਵੋਟ ਚੋਰੀ ਵਾਲੇ ਮਸਲੇ 'ਤੇ ਗੱਲ ਕਰਦੇ ਨੇ, ਜ਼ੋਰਾ ਜ਼ੋਰੀ ਵੀ ਚੱਲਦੀ ਰਹੀ ਇੱਥੇ। ਕਿਤੇ ਬੂਥ ਕੈਪਚਰਿੰਗ ਦੇ ਰੌਲੇ ਪੈ ਗਏ ਆ ਅਤੇ ਪੈ ਵੀ ਆਪਣੇ ਏਰੀਏ ਦੇ ਵਿੱਚ ਵੀ ਗੱਲਾਂ ਬਾਤਾਂ ਸਾਹਮਣੇ ਆਈਆਂ। ਥੋੜ੍ਹਾ ਜਿਹਾ ਸਾਨੂੰ ਖੋਲ੍ਹ ਕੇ ਦੱਸਿਓ ਵੀ ਕੀ ਮਾਹੌਲ ਬਣਿਆ।
ਨਹੀਂ ਨਹੀਂ ਦੇਖੋ, ਬਹੁਤ ਲੰਮੀ ਗੱਲ ਹੋ ਸਕਦੀ ਹੈ ਇਹਨਾਂ ਵੋਟਾਂ ਤੇ ਜੋ ਕੱਲ ਪਈਆਂ ਨੇ।
ਹਾਂਜੀ।
ਜਿੱਥੋਂ ਤੱਕ ਆਮ ਆਦਮੀ ਪਾਰਟੀ ਦਾ ਸਵਾਲ ਹੈ, ਹੁਣੇ ਬਲਤੇਜ ਪੰਨੂ ਜੀ ਇੱਕ ਪੀਸੀ ਕਰਕੇ ਗਏ ਨੇ, ਉਹਨਾਂ ਨੇ ਡਾਟਾ ਦਿੱਤਾ ਹੈ ਅੱਠ ਦਾ, ਤੇਰਾਂ ਦਾ, ਅਠਾਰਾਂ ਦਾ ਕਿ ਉਦੋਂ ਬੰਦੇ ਮਰੇ, ਹਿੰਸਾ ਹੋਈ, ਅਕਾਲੀਆਂ ਨੇ ਮਤਲਬ ਜਾਂ ਕਾਂਗਰਸੀਆਂ ਨੇ, ਇਹਨਾਂ ਨੇ ਉਹ ਚੋਣਾਂ ਲੁੱਟੀਆਂ ਨੇ।
ਹੂੰ ਹੂੰ
ਵੀ ਸਾਡੇ ਤਾਂ ਉਹਨਾਂ ਨੇ ਪ੍ਰਾਪਤੀ ਸ਼ਾਇਦ ਦੱਸੀ ਹੈ ਕਿ ਸਾਡੇ ਇੱਥੇ ਕੋਈ ਕਤਲ ਨਹੀਂ ਹੋਇਆ, ਬਾਕੀ ਕੋਈ ਮਾੜੀ ਮੋਟੀ ਝੜਪ ਹੋਈ ਆ।
ਹੂੰ
ਬੂਥ ਕੈਪਚਰਿੰਗ ਕਿੱਥੇ ਹੋਈ ਆ? ਇਹ ਤੇ ਪਹਿਲਾਂ ਰੌਲਾ ਪਾਉਂਦੇ ਸਨ ਕਿ ਭਾਈ ਕਾਗਜ਼ ਹੀ ਨਹੀਂ ਭਰਨ ਦਿੱਤੇ, ਕਾਗਜ਼ ਹੀ ਖੋਹ ਕੇ ਲੈ ਗਏ। ਤੇ ਤੁਸੀਂ ਦੇਖੋ ਵੀ ਹੁਣ ਕਿੱਥੇ ਕਿੱਥੇ ਉਮੀਦਵਾਰ ਜਿਹੜੇ ਆ ਇਹਨਾਂ ਦੇ ਨਹੀਂ ਹੈਗੇ।
ਹੂੰ ਜੀ।
ਚਲੋ ਇਹ ਗੱਲਾਂ ਹੋ ਗਈਆਂ। ਹੁਣ ਜੇ ਇਹਨੂੰ ਤਥਾਤਮਕ ਤੌਰ ਤੇ ਤੁਸੀਂ ਸਥਾਪਿਤ ਕਰਨਾ ਹੋਵੇ ਤਾਂ ਫਿਰ ਤੁਹਾਡੇ ਕੋਲ ਇੱਕ ਚੀਜ਼ ਹੈ ਗਿੱਦੜਬਾਹਾ।
ਹੂੰ
ਗਿੱਦੜਬਾਹਾ 'ਚ ਕੀ ਹੋਇਆ?
ਹੂੰ ਵਨ ਬਾਏ ਵਨ ਆਪਾਂ ਸ਼ੁਰੂ ਕਰ ਲੈਂਦੇ ਚਲੋ ਹੁਣ।
ਗਿੱਦੜਬਾਹਾ 'ਚ ਕੀ? ਬਿਲਕੁਲ, ਜੇ ਤੁਸੀਂ ਜ਼ੋਰਾਵਰੀ ਦੀ ਗੱਲ ਕਰਦੇ ਹੋ ਤਾਂ ਉੱਥੇ ਮਧੀਰ ਤੇ ਬਬਾਣੀਆਂ 'ਚ VOTING ਦੁਬਾਰਾ ਕਿਉਂ ਹੋ ਰਹੀ ਹੈ?
ਜੀ। ਹੂੰ ਜੀ।
ਹੈ ਕਿਸੇ ਕੋਲ ਜਵਾਬ? ਕਿ ਜੇ ਤੁਸੀਂ ਕਹਿੰਦੇ ਕਿ ਬੂਥ ਕੈਪਚਰਿੰਗ ਜਾਂ ਜ਼ੋਰਾਵਰੀ, ਧੱਕੇਸ਼ਾਹੀ, ਇਹ ਬਿਲਕੁਲ ਰੀਤ ਬਣ ਚੁੱਕੀ ਆ।
ਹੂੰ
ਇਹ ਰੀਤ ਹੀ ਨਹੀਂ, ਇਹ ਤਮਾਸ਼ਾ ਬਣ ਚੁੱਕਾ ਸਰ।
ਤਮਾਸ਼ਾ ਬਣ ਚੁੱਕਾ।
ਲੋਕਲ ਜਿੰਨੇ ਇਲੈਕਸ਼ਨ ਨੇ ਪੰਜਾਬ ਦੇ, ਉਹ ਸਭ ਤਮਾਸ਼ਾ ਦਾ ਰੂਪ ਧਾਰਨ ਕਰ ਗਏ ਨੇ।
ਹੂੰ ਜੀ।
ਮੁੱਖ ਦੀ ਗੱਲ ਇਹ ਆ ਕਿ ਉਹਦੇ ਵਿੱਚ ਜਿਹਦਾ ਜ਼ੋਰ ਚੱਲਦਾ ਉਹ ਚਲਾਈ ਜਾਂਦਾ। ਤੁਸੀਂ ਵੇਖੋ, ਇਹ ਉਹੀ ਪਿੰਡ ਸਨ ਜਿਨ੍ਹਾਂ ਪਿੰਡਾਂ ਦੇ ਵਿੱਚ, ਕਿਉਂਕਿ ਇੱਥੇ ਗਿੱਦੜਬਾਹਾ ਦੇ ਵਿੱਚ ਹੁਣ ਦੋ ਹੀ ਮੁੱਖ ਤੌਰ ਤੇ ਕਹਿ ਲਓ ਕਿ ਟਾਕਰੇ ਦੇ ਬੰਦੇ ਸੀ, ਵੜਿੰਗ ਤੇ ਢਿੱਲੋਂ, ਢਿੱਲੋਂ ਫੈਮਿਲੀ।
ਜੀ। ਹੂੰ ਢਿੱਲੋਂ, ਬਿਲਕੁਲ। ਹੂੰ
ਜਿੰਨਾ ਚਿਰ ਚੱਲੀ ਆ ਕਾਂਗਰਸੀਆਂ ਨੇ ਵੀ ਪੂਰੀ ਚਲਾਈ। ਹੁਣ ਉਹਨਾਂ ਦਾ ਕੱਲ ਸੰਨੀ ਢਿੱਲੋਂ ਤੇ ਸ਼ਰੇਆਮ ਦੋਸ਼ ਲੱਗੇ ਨੇ,
ਦੋਸ਼ ਲੱਗੇ, ਬਿਲਕੁਲ।
ਹਾਲਾਂਕਿ ਉਹਨਾਂ ਨੇ ਦੋਸ਼ ਨਕਾਰੇ ਆ, ਪਰ ਇਲੈਕਸ਼ਨ ਦੁਬਾਰਾ ਕਰਵਾਉਣ ਦੀ ਨੌਬਤ ਕਿਉਂ ਆਈ?
ਹੂੰ ਹੂੰ
ਅੱਛਾ, ਫਿਰ ਅੱਗੇ ਆ ਜਾਓ, ਆਪਣੇ ਏਰੀਏ ਤੋਂ ਹੀ ਸ਼ੁਰੂਆਤ ਕਰ ਲੈਂਦੇ ਆ। ਆਪਣੇ ਏਰੀਏ ਦੇ ਵਿੱਚ ਆਪਾਂ ਨੰਬਰ ਦਿੱਤੇ ਸੀ ਫੁੱਲ ਬਟਾ ਫੁੱਲ ਕਿ ਬਈ ਐਤਕੀ ਇੱਧਰ ਸੁੱਖ ਸਾਂਦ ਰਹੀ ਹੈ ਕਾਗਜ਼ ਭਰਨ ਤੱਕ।
ਹੂੰ ਜੀ।
ਬੀਬੀ ਬਲਜੀਤ ਕੌਰ ਦਾ ਇਲਾਕਾ ਆ ਗਿਆ ਮਲੋਟ ਤੇ ਖੁੱਡੀਆਂ ਸਾਹਿਬ ਦਾ ਆ ਗਿਆ ਲੰਬੀ ਹਲਕਾ।
ਹੂੰ
ਅੱਛਾ, ਦੋਨਾਂ ਦੇ ਵਿੱਚ ਹੀ ਕੱਲ ਹੋ ਗਈ ਗੜਬੜ, ਦਿਉਣ ਖੇੜੇ ਰੌਲਾ ਪੈ ਗਿਆ।
ਹੂੰ। ਜੀ।
ਹਾਲਾਂਕਿ ਉੱਥੇ ਬੂਥ ਕੈਪਚਰਿੰਗ ਤੋਂ ਤਾਂ ਆਫੀਸ਼ੀਅਲੀ ਉਹਨਾਂ ਨੇ ਇਨਕਾਰ ਕੀਤਾ, ਪਰ ਜਿਸ ਤਰ੍ਹਾਂ ਉੱਥੇ ਫਿਰ ਰੌਲਾ ਪਿਆ, ਸੁਖਬੀਰ ਸਿੰਘ ਬਾਦਲ ਆ ਗਏ, ਉਹ ਜਿਹੜੇ ਕੈਂਡੀਡੇਟ ਸੀਗੇ ਉਹ ਦੋਸ਼ ਲਾ ਰਹੇ ਸਨ ਖੁੱਡੀਆਂ ਸਾਹਿਬ ਤੇ, ਉਹ ਕਹਿ ਰਹੇ ਸੀਗੇ ਕਿ ਨਹੀਂ ਬਈ ਐਸਾ ਕੁਛ ਨਹੀਂ ਹੈ, ਇਹਨਾਂ ਨੇ ਬੰਦੇ ਬਾਹਰੋਂ ਮੰਗਾਏ ਸੀਗੇ ਜਿੱਥੋਂ ਕੰਮ ਜਿਹੜਾ ਥੋੜਾ ਖਿਲ ਰਿਹਾ।
ਹੂੰ।
ਮਤਲਬ ਕਿ ਇਹ ਸਾਰਾ ਕੁਝ ਜਿਹੜਾ ਸੀਗਾ ਇੱਥੇ ਵੀ ਕਿਤੇ ਨਾ ਕਿਤੇ, ਵੈਸੇ ਤਾਂ ਕੋਈ ਜ਼ਿਆਦਾ ਵੱਡੀ ਘਟਨਾ ਵਾਪਰੀ ਨਹੀਂ ਹੋ ਰਹੀ ਆਪਣੇ, ਪਰ ਰੌਲਾ ਜ਼ਰੂਰ ਪੈ ਗਿਆ ਇੱਥੇ ਵੀ।
ਹੂੰ।
ਤੇ ਕਿੰਗਰੇ ਕਿੰਗਰੇ ਤੇ ਕਮਾਲ ਹੋ ਗਈ।
ਹੂੰ।
ਹਾਲਾਂਕਿ ਬਲਜੀਤ ਕੌਰ ਜੀ ਤੋਂ ਲੈ ਕੇ ਦੂਜੇ ਜਿਹੜੇ ਨੇ ਸਾਰੇ ਕਹਿ ਰਹੇ ਨੇ ਬੂਥ ਕੈਪਚਰਿੰਗ ਨਹੀਂ ਹੋਈ, ਪਰ ਜਿਹੜੀ ਉਹ ਪ੍ਰੈਜ਼ਾਈਡਿੰਗ ਪ੍ਰੈਜ਼ਾਈਡਿੰਗ ਟੀਮ ਹੀ ਕਹਿੰਦੇ ਹੋ ਨਾ ਤੁਸੀਂ, ਜਿਹੜਾ ਉਹ ਵੋਟਾਂ ਪਵਾਉਣ ਵਾਲਾ ਅਮਲਾ ਫੈਲਾ ਉਹ ਵੀਡੀਓ 'ਚ ਮੰਨ ਰਿਹਾ ਕਿ ਬੰਦੇ ਆ ਗਏ ਸਾਡੇ ਤਾਂ ਕੈਮਰੇ ਪੁੱਟ ਕੇ ਲੈ ਗਏ ਨੇ।
ਹਾਂਜੀ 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 ਬਿਲਕੁਲ। ਹੂੰ। ਹਾਂ ਬਿਲਕੁਲ। ਜੀ ਜੀ।
ਹੁਣ ਕਮਾਲ ਦੀ ਗੱਲ ਹੈ।
ਹੂੰ, ਇੱਕ ਆ ਜਾਂਦਾ ਲਾ ਜਾਂਦਾ, ਇੱਕ ਪੱਟ ਕੇ ਲੈ ਜਾਂਦਾ, ਤੇ ਆਪ ਕਹੀ ਜਾਂਦੇ ਨੇ।
ਹਾਂਜੀ, ਤਾਂ ਇੱਥੇ ਇਹਨਾਂ ਦੇ ਵੀ ਹਲਕੇ 'ਚ ਇਹ ਕੰਮ ਹੋ ਗਿਆ।
ਜੀ।
ਤਾਂ ਇੱਥੋਂ ਗਾਂਹ ਤੁਰਦੇ ਤੁਰਦੇ ਤੁਸੀਂ ਫਿਰੋਜ਼ਪੁਰ ਚਲੇ ਜਾਓ, ਉੱਥੇ ਹੋਇਆ, ਸ਼ਾਇਦ ਫੱਗੂ ਵਾਲੇ ਵੀ ਹੋਇਆ, ਫਰੀਦਕੋਟ ਆ ਜਾਓ, ਘਗਿਆਣੇ ਹੋਇਆ, ਲੜਾਈ ਲੜਾਈਆਂ ਹੋਈਆਂ ਨੇ ਸਰ।
ਹੂੰ, ਲੜਾਈਆਂ ਹੋਈਆਂ ਨੇ, ਬਿਲਕੁਲ ਹੋਈਆਂ।
ਭਾਜਪਾ ਦੇ ਉਮੀਦਵਾਰ ਦੇ ਭਰਾ ਨੂੰ ਤਾਂ ਬਿਲਕੁਲ ਖਿਲਾਰ ਦਿੱਤਾ ਗਿਆ, ਉਹ ਤਾਂ ਬਹੁਤ ਜ਼ਿਆਦਾ ਜ਼ਖਮੀ ਸੀਗਾ।
ਹੂੰ।
ਫਿਰ ਇਹ ਤੋਂ ਇਲਾਵਾ ਤੁਸੀਂ ਤੁਰੇ ਚੱਲੋ ਅੰਮ੍ਰਿਤਸਰ, ਅੰਮ੍ਰਿਤਸਰ ਦੇ ਵਿੱਚ ਮੇਰੇ ਖਿਆਲ ਦੇ ਨਾਲ ਦੋ ਥਾਈਂ ਦੁਬਾਰਾ VOTING ਹੋਣੀ ਅੱਜ।
ਜੀ।
ਉੱਥੇ ਕੀ ਹੋਇਆ? ਪ੍ਰਸ਼ਾਸਕੀ ਤੌਰ ਤੇ ਵੀ ਤਾਂ ਤੁਹਾਨੂੰ ਇਹ ਅਸਫਲਤਾਵਾਂ ਆਪਣੀਆਂ ਜਿਹੜੀਆਂ ਨੇ ਕਾਊਂਟ ਕਰਨੀਆਂ ਪੈਣਗੀਆਂ, ਨੋਟ ਕਰਨੀਆਂ ਚਾਹੀਦੀਆਂ।
ਕਾਊਂਟ ਬਿਲਕੁਲ ਨੋਟ ਕਰਨੀਆਂ ਚਾਹੀਦੀਆਂ ਨੇ ਕਿੱਥੇ ਕਿੱਥੇ ਸੀ।
ਅਟਾਰੀ ਦੇ ਵਿੱਚ ਉੱਥੇ ਖਾਸੇ ਕੀ ਹੋਇਆ ਕਿ ਉਹ ਜਿਹੜਾ ਇਹਨਾਂ ਦਾ ਆਪਣਾ ਸੀਗਾ ਸ਼ਾਇਦ ਝਾੜੂ ਵਾਲਾ,
ਹੂੰ। ਹੂੰ।
ਉਹ ਉਹਦਾ ਚੋਣ ਨਿਸ਼ਾਨ ਜਿਹੜਾ ਸੀ ਸ਼ਾਇਦ ਉਹ ਆਇਆ ਹੀ ਨਾ।
ਜੀ।
ਇੱਕ ਇੱਕ ਥਾਂ ਤੇ ਅਕਾਲੀਆਂ ਦਾ ਨਹੀਂ ਆਇਆ, ਇੱਕ ਥਾਂ ਤੇ ਝਾੜੂ ਵਾਲੇ ਨੂੰ ਤੱਕੜੀ ਦੇਤੀ,
ਹੂੰ, ਤੇ ਇੱਕ ਥਾਂ ਤੇ ਉਹ ਬੈਲਟ ਪੇਪਰ ਪਹਿਲਾਂ ਹੀ ਆ ਗਏ ਉਹ ਵੀ।
ਬੈਲਟ ਪੇਪਰਾਂ ਦਾ ਉਹ ਰੌਲਾ ਪੈ ਗਿਆ।
ਜੀ।
ਫਿਰ ਇੱਕ ਇੱਕ ਅਧਿਕਾਰੀ ਇਕੱਲਾ ਹੀ ਉਹ ਬਕਸੇ ਲਈ ਫਿਰਦਾ, ਜਿਵੇਂ ਏਅਰਪੋਰਟ ਤੇ ਟੈਚੀ ਚੁੱਕ ਕੇ ਮੁਸਾਫਰ ਲੱਗੇ ਫਿਰਦੇ ਨੇ, ਉਹ ਤੁਰਿਆ ਫਿਰਦਾ।
ਹੂੰ।
ਕੀ ਕੰਮ ਹੈ ਇਹ? ਅੱਛਾ, ਫਿਰ ਅੱਗੇ ਆ ਜਾਓ, ਇੱਕ ਇੱਕ ਸਗੋਂ ਅਧਿਕਾਰੀ ਸੀ ਉਹ ਜਿਹੜਾ ਆਪਦੇ ਕਹਿੰਦੇ ਕਿ ਬੈਗ 'ਚ ਪਾ ਕੇ ਲੈ ਗਿਆ ਸਾਰਾ ਕੁਝ।
ਅੱਛਾ।
ਠੀਕ ਹੈ ਨਾ ਜੀ।
ਇਹ ਵੀ।
ਰਾਏਸਰ ਇੱਥੇ ਬਰਨਾਲੇ ਦੇ ਵਿੱਚ, ਉੱਥੇ ਵੀ ਸ਼ਾਇਦ ਦੁਬਾਰਾ ਪੈਣੀ ਹੈ ਵੋਟ।
ਹੂੰ।
ਮਤਲਬ ਕਿ ਪ੍ਰਸ਼ਾਸਕੀ ਤੌਰ ਤੇ ਵੀ ਤੁਸੀਂ ਮਰੇ ਹੋਏ ਟੀਚਰਾਂ ਦੀਆਂ ਡਿਊਟੀਆਂ ਲਾਤੀਆਂ ਸਰ, ਰਿਟਾਇਰਡ ਅਧਿਕਾਰੀ ਉਹਨਾਂ ਦੀਆਂ ਡਿਊਟੀਆਂ ਲਾਤੀਆਂ।
ਅਧਿਕਾਰੀ ਨੇ ਡਿਊਟੀਆਂ ਲਾਈਆਂ। ਹੂੰ।
ਪ੍ਰਸ਼ਾਸਕੀ ਤੌਰ ਤੇ ਵੀ ਤੁਹਾਨੂੰ ਇਹ ਚੀਜ਼ਾਂ ਜਿਹੜੀਆਂ ਨੇ ਉਹ ਵੇਖਣੀਆਂ ਪੈਣਗੀਆਂ ਕਿ ਭਾਈ ਕਿਸ ਤਰ੍ਹਾਂ ਦਾ ਮਾਹੌਲ ਸੀਗਾ।
ਜੀ।
ਕਈ ਥਾਈਂ VOTING ਦੁਬਾਰਾ ਹੋਣੀ ਹੈ, ਬੂਥ ਕੈਪਚਰਿੰਗ ਤੋਂ ਲੈ ਕੇ ਜਿੱਥੇ ਇਸ ਤਰ੍ਹਾਂ ਦੇ ਦੋਸ਼ ਲੱਗੇ ਜਾਂ ਤਕਨੀਕੀ ਤੌਰ ਤੇ ਖਾਮੀਆਂ ਆਈਆਂ ਨੇ, ਤਾਂ ਇਹ ਵੀ ਤੁਹਾਨੂੰ ਵੇਖਣਾ ਪਏਗਾ ਕਿ ਪ੍ਰਸ਼ਾਸਕੀ ਤੌਰ ਤੇ ਵੀ ਕੁਝ ਚੀਜ਼ਾਂ।
ਹੂੰ।
ਹੁਣ ਜਿਵੇਂ ਆ ਕੋਈ ਸੱਜਣ ਕਹਿ ਰਹੇ ਸਨ ਕਿ ਵੋਟਰ ਸੂਚੀਆਂ ਚੋਂ ਨਾਮ ਗਾਇਬ ਪਾਏ ਗਏ ਨੇ, ਕੀ ਇਹ ਪੰਜਾਬ ਦੇ ਵਿੱਚ ਵੀ ਵੋਟ ਚੋਰੀ ਸ਼ੁਰੂ ਹੋ ਗਈ
ਜੀ। ਇਹ ਕਾਫੀ ਰੌਲਾ ਪੈਂਦਾ ਰਿਹਾ ਮਿੰਟੂ ਜੀ, ਕੱਲ੍ਹ ਮੈਂ ਤੇ ਅੱਖੀਂ ਦੇਖਿਆ ਹੈ ਵੀ ਸੌ ਸੌ ਬੰਦੇ ਦਾ ਇੱਕ ਪਿੰਡ ਦੇ ਵਿੱਚ ਨਾਮ ਨਹੀਂ ਹੈਗਾ।
ਵੋਟਰ ਸੂਚੀਆਂ ਦਾ? ਸੌ ਸੌ ਬੰਦੇ ਦਾ।
ਹਾਂਜੀ।
ਕਮਾਲ ਦੀ ਗੱਲ ਹੈ। ਤਾਂ ਮਤਲਬ ਹੈ ਕਿ ਮੈਂ ਹਮੇਸ਼ਾ ਕਹਿੰਦਾ ਕਿ ਜੋ ਭਾਜਪਾ ਕਰੇਗੀ ਉਹ ਆਮ ਆਦਮੀ ਪਾਰਟੀ ਨੇ ਕਾਪੀ ਕਰਨਾ ਹੀ ਕਰਨਾ। ਇਹਦਾ ਮਤਲਬ ਹੈ ਕਿ ਉਹ ਐਸ ਆਈ ਆਰ ਵਾਲਾ ਸਿਸਟਮ ਇਹਨਾਂ ਨੇ ਵੀ ਕਾਪੀ ਕਰ ਲਿਆ।
ਹੂੰ। ਪਤਾ ਨਹੀਂ ਤਕਨੀਕੀ ਕੋਈ ਗਲਤੀ ਹੈ, ਗਲਤੀ ਨਾਲ ਹੋ ਗਿਆ ਜਾਂ ਜਾਣਬੁੱਝ ਕੇ ਹੋ ਰਿਹਾ।
ਭਾਜਪਾ ਵਾਲਿਆਂ ਨੂੰ ਬੇਨਤੀ ਹੈ ਕਿ ਆਪਦੀ ਹਰੇਕ ਇਸ ਤਰ੍ਹਾਂ ਦੀ ਐਕਸਰਸਾਈਜ਼ ਕਾਪੀਰਾਈਟ ਤੇ ਲੈ ਕੇ ਆਓ, ਇਹ ਤੇ ਨਾਲ ਦੀ ਨਾਲ ਕੱਟ ਪੇਸਟ ਕਰ ਦਿੰਦੇ ਨੇ ਜੀ।
ਹੂੰ। ਆਹੋ, ਕੋਈ ਬੈਨੀਫਿਟ ਮਿਲੇ ਤੁਹਾਨੂੰ, ਤੁਹਾਨੂੰ ਬੈਨੀਫਿਟ ਮਿਲੇ ਕੋਈ।
ਤਾਂ ਗੱਲ ਇਹ ਹੈ ਕਿ ਤੁਸੀਂ ਇਹ ਵੇਖੋ ਕਿ ਹਿੰਸਾ ਦੀਆਂ ਘਟਨਾਵਾਂ ਜੇ ਅੱਜ ਮੋਟੇ ਤੌਰ ਤੇ ਸਾਰੇ ਅਖਬਾਰ ਫੋਲ ਕੇ ਵੇਖੋਗੇ ਤੇ ਲਗਭਗ ਇੱਕ ਦਰਜਨ ਤੋਂ ਦੋ ਦਰਜਨ ਦੇ ਦਰਮਿਆਨ ਬਣਦੀਆਂ ਨੇ ਹਿੰਸਕ ਘਟਨਾਵਾਂ।
ਜੀ। ਹੂੰ ਹੂੰ।
ਤੇ ਕਈ ਬੀਬੇ ਅਖਬਾਰ ਵੀ ਕਹੀ ਜਾਂਦੇ ਇੱਕਾ ਦੁੱਕਾ ਝੜਪਾਂ ਨੂੰ ਛੱਡ ਕੇ ਝੜਪਾਂ ਹੋਈਆਂ ਨੇ ਗੱਲ।
ਜੀ।
ਮਤਲਬ ਤੁਸੀਂ ਦੇਖੋਗੇ ਤਾਂ ਕਿਤੇ ਕੈਂਚੀ ਮਾਰ ਦਿੱਤੀ ਗਈ, ਕੈਂਚੀ ਉਹ ਨਹੀਂ ਵੀ ਗੁੱਟ ਫੜ ਕੇ ਕਿਸੇ ਨੇ ਢੰਗਾ ਮਾਰਤਾ ਕੈਂਚੀ ਮਾਰਤੀ, ਕੈਂਚੀ ਪਤਾ ਨਹੀਂ ਉਹ ਕੋਈ ਕੋਈ ਕੰਮ ਉੱਦਾਂ ਦਾ ਲੀੜਿਆਂ ਲੂੜਿਆਂ ਦਾ ਕਰਦਾ ਹੋਏਗਾ, ਇੱਕ ਦੇ ਉਹ ਮਾਰ ਦਿੱਤੀ ਗਈ ਹੈ ਜੀ।
ਹੂੰ। ਹੂੰ।
ਮਤਲਬ ਕਿ ਪੂਰਾ ਜਿੱਦਾਂ ਕਹਿ ਲਓ ਕਿ ਤੁਸੀਂ ਵੇਖੋ ਕਾਗਜ਼ ਖੋਹਣ ਤੋਂ ਲੈ ਕੇ ਜੋ ਚਾਹੇ ਕੁਝ ਕਿੰਨੀਆਂ ਮਰਜ਼ੀ ਘਟਨਾਵਾਂ ਹੋਣ, ਇੱਕ ਘਟਨਾ ਇਸ ਤਰ੍ਹਾਂ ਦੀ ਹੈ ਜੋ ਕਿ ਸਿੱਧੇ ਤੌਰ ਤੇ ਆਪਾਂ ਕਹਿ ਲਈਏ ਕਿ ਕਲੰਕ ਹੈ ਕਿ ਉਹ ਬੰਦਾ ਜਿਹੜਾ ਉਹ ਵੀਡੀਓ ਦੇ ਵਿੱਚ ਕੈਪਚਰ ਹੋਇਆ ਉਸ ਨੂੰ ਪੁਲਿਸ ਤੇ ਅਣਪਛਾਤਾ ਲਿਖਦੀ ਹੈ ਤੇ ਵਿਧਾਇਕ ਸਾਹਿਬ ਕਹਿ ਰਹੇ ਆ ਕਿ ਜੀ ਉਹ ਬਹਿਕਾਵੇ 'ਚ ਆ ਗਿਆ ਸੀ।
ਜੀ। ਹੂੰ। ਜੀ। ਹੂੰ ਹੂੰ।
ਇਹਦਾ ਮਤਲਬ ਕੋਈ ਪਛਾਣਗੇ
ਜੀ। ਹਾਂ, ਫਿਰ ਪੁਲਿਸ ਕਿਵੇਂ ਅਣਪਛਾਤਾ ਕਿਵੇਂ ਹੋ ਸਕਦਾ ਹੈ?
ਪੁਲਿਸ ਲਈ ਅਣਪਛਾਤਾ ਹੈ। ਯਾਨੀ ਇਸ ਤੋਂ ਸ਼ਰਮਨਾਕ ਘਟਨਾਵਾਂ ਮੇਰੇ ਖਿਆਲ ਦੇ ਨਾਲ ਹਾਲੇ ਹੋਰ ਵਾਪਰਨਗੀਆਂ।
ਹੂੰ।
ਸਾਡਾ ਜਿਸ ਤਰ੍ਹਾਂ ਦਾ ਸਿਸਟਮ ਬਣਦਾ ਜਾ ਰਿਹਾ ਨਾ, ਇਹ ਤੁਸੀਂ ਮੇਰੀ ਗੱਲ ਯਾਦ ਰੱਖਣਾ, ਇਸ ਸਿਸਟਮ ਦੇ ਵਿੱਚ ਅੱਗੇ ਜਾ ਕੇ ਹੋਰ ਇਸ ਤਰ੍ਹਾਂ ਦੀਆਂ ਸ਼ਰਮਨਾਕ ਘਟਨਾਵਾਂ ਹੋਇਆ ਕਰਨਗੀਆਂ।
ਜੀ। ਲੋਕ ਵੀ ਉਹ ਆਪਣੇ ਆਪ ਨੂੰ ਮੰਨ ਰਹੇ ਆ ਵੀ ਇੰਨਾ ਕੁ ਤਾਂ ਹੁੰਦਾ ਹੀ ਹੈ ਜੀ, ਹੁੰਦਾ ਹੀ ਹੈ।
ਯਾਨੀ
ਉਹ ਕੰਮ ਪਾਰਟੀਆਂ ਵੀ ਕਹੀ ਜਾਂਦੀਆਂ ਇੰਨਾ ਕੁ ਤਾਂ ਹੋ ਹੀ ਜਾਂਦਾ ਜੀ।
ਹਾਂਜੀ, ਆ ਕੋਈ ਸੱਜਣ ਕਹਿ ਰਿਹਾ ਕਿ ਸਾਡੇ ਪਿੰਡ ਚੋਂ ਦੋ ਸੌ ਵੋਟ ਗਾਇਬ ਹੋਈ ਆ।
ਹੂੰ।
ਇਹਦਾ ਮਤਲਬ ਇਹ ਆ ਕਿ ਇੱਥੇ ਵੀ ਵੋਟ ਚੋਰੀ ਵਾਲਾ ਸਿਸਟਮ ਚੱਲ ਪਿਆ।
ਜੀ।
ਕਮਾਲ ਦੀ ਗੱਲ ਆ, ਪਰ ਫਿਰ ਵੀ ਜੇ ਆਪਾਂ ਸਰਕਾਰੀ ਚਸ਼ਮੇ ਚੋਂ ਦੇਖੀਏ, ਸਰਕਾਰ ਦੇ ਚਸ਼ਮੇ ਚੋਂ ਵੇਖੀਏ ਤਾਂ ਉਹ ਕਹਿੰਦੇ ਆ ਕਿ ਐਵਰੀਥਿੰਗ is okay, ਸਭ ਕੁਝ ਠੀਕ ਆ, ਫੁੱਲ ਰਿਪੋਰਟਾਂ ਓਕੇ ਨੇ ਤੇਰੇ ਯਾਰ ਦੀਆਂ, ਸਭ ਕੁਝ ਠੀਕ ਠਾਕ ਆ, ਐਵੇਂ ਤੁਸੀਂ ਗੱਲਾਂ ਕਰਨੀਆਂ ਜਿੰਨੀਆਂ ਮਰਜ਼ੀ ਕਰੀ ਚੱਲੋ।
ਹੂੰ। ਜੀ।
ਪਰ